ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਵਿੱਚ। ਅੱਜ ਡੈਡੀ ਗਏ ਆ ਸ਼ਹਿਰ ਤੇ ਮੈਂ ਪਾ ਰਿਹਾ ਇੱਧਰ ਬੂਟਿਆਂ ਨੂੰ ਪਾਣੀ। ਆਹ ਪਾਈਪ ਲੱਗੀ ਪਈ ਹਰੀ, ਪਈ ਜਾਂਦਾ ਪਾਣੀ। ਤੇ ਕੱਲ੍ਹ ਮੈਂ ਤਾਂ ਗਿਆ ਨਹੀਂ ਕਿਉਂਕਿ ਮੈਂ ਤਾਂ ਬਿਮਾਰ ਸੀਗਾ, ਜ਼ੁਕਾਮ ਬੁਖਾਰ ਸੀਗਾ ਮੈਨੂੰ। ਤੇ ਉੱਧਰ ਮਾਮੇ ਨੇ ਕੱਲ੍ਹ ਫਾਲਸਿਆਂ ਵਾਲੇ 'ਚ ਤੇ ਚਕੋਤਰਿਆਂ ਵਾਲੇ 'ਚ ਪਾਤੀਆਂ ਵੱਟਾਂ, ਪਾਈ ਪਈ ਮਹਿੰਦਰੇ ਮਗਰ ਜਿੰਦਰੀ। ਤੇ ਉਹਦੇ ਹਲ ਵੀ ਮਾੜੇ ਮੋਟੇ ਲੱਗਦੇ ਸੀਗੇ, ਪਰ ਮਾਰ ਤੇ ਔਖੇ ਸੌਖੇ ਜ਼ੋਰ ਮੰਨਦਾ ਸੀ, ਟਰੈਕਟਰ ਖਰਾਬ ਹੋਏ ਪਏ ਆ। ਫਿਰ ਉਹ ਮਾਰ ਕੇ ਤੇ ਵੱਟਾਂ ਪਾਈਆਂ। ਇੱਧਰ ਸਾਰੇ ਮੈਂ ਬੂਟਿਆਂ ਨੂੰ ਪਾਣੀ ਪਾਉਣਾ ਹੁਣ। ਆਹ ਸੋਨਾਲੀਕੇ ਨਾਲ ਹਲ ਮਾਰੇ ਸੀਗੇ, ਉਹਦੇ ਮਗਰ ਆਈਂ ਰਹਿੰਤਾ ਸੀ, ਇੱਥੇ ਰੱਖ ਕੇ ਕੱਲ੍ਹ ਰੇਹ ਵੀ ਲੈ ਗਏ ਸੀਗੇ ਜਿੰਦਰੀ ਤੇ। ਹੁਣ ਮਾਮਾ ਆਊਗਾ, ਫਿਰ ਵੇਹਣੇ ਕੁਛ, ਕਿਉਂਕਿ ਅੱਜ ਮੈਂ ਵੀ ਜਾਣਾ ਕੰਮ ਤੇ ਖੇਤ। ਆਹ ਬੂਟੇ ਸੁੱਕ ਗਏ ਸੀਗੇ, ਫੇਰ ਹਰੇ ਹੁੰਦੇ ਆਉਂਦੇ ਆ। ਆਹ ਥੱਲੋਂ ਇਹ 'ਚ ਘਾਹ ਬੜਾ। ਆਹ ਵੀ ਸੁੱਕ ਗਿਆ ਸੀਗਾ, ਆਹ ਤੇ ਜਮਾਂ ਹੀ ਸੁੱਕ ਗਏ ਨਾ ਦੋ ਬੂਟੇ। ਆਹ ਘਸਮੈਲੇ ਜਿਹੇ ਹੋਏ ਪਏ ਆ, ਆਹ ਵੀ ਸੁੱਕ ਗਏ ਦੋਨੇ। ਅਸੀਂ ਫੱਟੀ ਦੀ ਤਾਂ ਪੌੜੀਆਂ ਵਾਲੇ ਦੀ ਰੋਕੀ ਚੜ੍ਹ ਜਾਂਦਾ ਸੀ, ਐਂ ਲਾਤੀ ਅਸੀਂ, ਮੁੜ ਕੇ ਉਤਰਦਾ ਨਹੀਂ ਸੀ ਥੱਲੇ। ਉਹ ਉਤਲਾ ਗੇਟ ਵੀ ਲਵਾਤਾ, ਆਹ ਕੈਮਰਾ ਲੱਗਿਆ। ਆਹ ਸਦਾ ਬਹਾਰ, ਇਹ ਨਹੀਂ ਸੁੱਕੀ ਕਦੇ ਵੀ। ਆਹ ਬੂਟਾ ਵੱਡਾ ਹੋ ਗਿਆ ਪਰ ਟੇਢਾ ਹੋਇਆ ਪਿਆ, ਰੱਸੀਆਂ ਬੰਨ੍ਹ ਬੰਨ੍ਹ ਕੀਤਾ ਪਿਆ ਸੈੱਟ। ਆਹ ਵੀ ਇਹਦੇ ਜਿੱਡਾ ਹੁੰਦਾ ਜਾਂਦਾ। ਚਲੋ ਅੱਜ ਦਵਾਈ ਦਵੂਈ ਲੈ ਕੇ ਜਾਂਦੇ ਖੇਤ ਵੱਲ ਨੂੰ। ਪਾਤਾ ਸੀਗਾ ਮੈਂ ਤੇ ਹੁਣ ਹੋ ਗਿਆ ਮਸ਼ੀਨ ਦੇ ਦੁਆਲੇ ਕੱਪੜਿਆਂ ਵਾਲੀ ਦੇ। ਤੇ ਮੰਮੀ ਚੱਲੀ ਆ ਨਰੇਗਾ ਵਾਲੇ ਕੰਮ ਤੇ, ਤੇ ਡੈਡੀ ਚੱਲਿਆ ਛੱਡਣ ਉਹਨੂੰ। ਤੇ ਵੇਹਣਾ ਮੈਂ ਵੀ ਅੱਜ ਖੇਤ ਜਾਊਂਗਾ ਵੈਸੇ ਤਾਂ, ਜਾਂ ਅੱਧੀ ਦਿਹਾੜੀ ਬਾਅਦ ਜਾਊਂਗਾ, ਕਿਉਂਕਿ ਫਿਰ ਘਰੇ ਕਿਸੇ ਨੇ ਨਹੀਂ ਹੋਣਾ, ਡੈਡੀ ਵੀ ਚੱਲਿਆ ਤੇ ਫਿਰ ਮੈਨੂੰ ਤਾਂ ਘਰੇ ਰਹਿਣਾ ਹੀ ਪੈਣਾ, ਕਿਉਂਕਿ ਰਾਖੀ ਦਾ ਕੰਮ ਆ। ਰੌਕੀ ਨੂੰ ਬੰਨ੍ਹਤਾ ਸੀਗਾ ਸੁਬ੍ਹਾ ਸੁਬ੍ਹਾ, ਕਿਉਂਕਿ ਇਹਨਾਂ ਦੇ ਮਗਰ ਲੱਗਦਾ ਸੀਗਾ।
ਫਿਰ ਇਸ ਕਰਕੇ ਸਾਨੂੰ ਬੰਨ੍ਹਣਾ ਪਿਆ। ਚਲੋ ਮਿਲਦੇ ਆਂ। ਮਾਮਾ ਜੀ ਟਰੈਕਟਰ ਲੈ ਗਏ ਆ ਹੁਣੇ ਹੁਣੇ, ਰੇਹ ਲਦਾ ਕੇ ਉਹ ਭੇਜਤੀ ਸੀਗੀ ਤੇ ਸਟੋਰ ਵੀ ਖੁੱਲ੍ਹ ਗਿਆ। ਤੇ ਚਲੋ ਮਿਲਦੇ ਆਂ ਅਗਲੀ। ਘਰੇ ਉਹ ਸ਼ੈੱਡ 'ਚ ਲਾਤਾ ਸੀ ਸਕੂਟਰ ਤੇ ਮੈਂ ਚੱਲ ਪਿਆ ਸੀ ਸਾਈਕਲ ਲੈ ਕੇ ਖੇਤ ਵੱਲ ਨੂੰ। ਚਲੋ ਖੇਤ ਚੱਲ ਕੇ ਮਿਲਦੇ ਆਂ। ਖੇਤ ਆ ਗਿਆ ਸੀਗਾ ਤੇ ਸਾਡੇ ਕੋਲੋਂ ਪਾਣੀ ਮੁੱਕ ਗਿਆ ਸੀ ਪੀਣ ਵਾਲਾ। ਹੁਣ ਮੈਂ ਲਿਆਉਣਾ ਕੈਨੀ ਭਰ ਕੇ। ਤੇ ਆਇਆ ਤਾਂ ਮੈਂ ਸੁਬਾਹ ਦਾ ਹੀ ਆ, ਪਰ ਵੀਡੀਓ ਬਣਾਉਣੀ ਭੁੱਲ ਗਿਆ ਸੀ ਮੈਂ। ਚੱਲ ਮਿਲਦੇ ਆਂ ਸ਼ਾਮ ਨੂੰ। ਤੇ ਰੰਬੇ ਲੱਗਣ ਡਏ, ਚਾਚਾ ਲਾਈ ਜਾਂਦਾ ਰੰਬੇ। ਤੇ ਇੱਧਰ ਚੌਂਕੜੀ ਮਾਰ ਕੇ ਤੇ ਕਿਤੇ ਉਹ ਗੋਡਿਆ ਜਾ ਰਿਹਾ ਬੂਟਾ ਰੰਬਾ ਲੈ ਕੇ। ਇੱਧਰ ਮਾਮਾ ਰੇਹ ਗੁੱਡੀ ਜਾਂਦਾ, ਉਹ ਡਲੇ ਫੋੜੀ ਜਾਂਦਾ ਰੇਹ ਦੇ। ਤੇ ਮੈਂ ਵੀ ਇੱਧਰ ਗੋਡ ਕੇ ਆਹ ਤੇ ਬੈਠਾ ਪਾਣੀ ਪੀਣ, ਇੱਧਰ ਕੈਨੀ ਪਈ ਆ ਕੋਲੇ। ਮੇਰੇ ਘਰੇ ਆਇਆ ਸੀ ਰੋਟੀ ਖਾਣ 1 ਵਜੇ, ਹੁਣ ਵੱਜ ਗਏ 3 ਵੱਜ ਕੇ ਤੇ 5 ਮਿੰਟ ਹੋ ਗਏ। ਹੁਣ ਮੈਂ ਚੱਲਿਆ ਖੇਤ। ਆਹ ਸਾਈਕਲ ਕੱਢ ਲਿਆ ਸੀ ਮੈਂ ਬਾਹਰ ਖੜ੍ਹਾ। ਚਲੋ ਚੱਲਦੇ ਆਂ। ਖੇਤ ਆ ਗਏ ਸੀਗੇ ਤੇ ਆਹ ਹੁਣ ਗੋਡਣੇ ਆ ਬੂਟੇ ਜਿਨ੍ਹਾਂ ਨੂੰ ਰੇਹ ਪਈ ਆ। ਆਹ ਗੋਡ ਕੇ ਸੀਗੇ। ਹੁਣ ਉੱਧਰ ਮਾਮਾ ਰੇਹ ਪਾਉਣ ਲੱਗਿਆ ਉਹ ਪਰਲੇ ਕਿਆਰੇ 'ਚ, ਨਾਲ ਦੇ 'ਚ। ਆਹ ਰਹੀ ਵੱਟ। ਇਹਦੇ ਨਾਲ ਦੇ ਕਿਆਰੇ 'ਚ ਹੀ ਪਾਊਗਾ ਰੇਹ, ਉੱਧਰੋਂ ਪਾ ਕੇ ਲਿਆਊਗਾ ਮਗਰਲੇ ਪਾਸਿਓਂ, ਜਾਮਨਾਂ ਵਾਲੇ ਪਾਸਿਓਂ। ਫਿਰ ਇਹ ਗੋਡਾਂਗੇ। ਆਹ ਤਾਂ ਨਿਕਲ ਚੱਲਿਆ ਕਿਆਰਾ ਸਾਰਾ। ਚਲੋ ਮਿਲਦੇ ਆਂ ਸ਼ਾਮ ਨੂੰ। ਕਰ ਲਈ ਸੀਗੀ ਤੇ ਮੈਂ ਸਾਈਕਲ ਲੈ ਕੇ ਆ ਗਿਆ ਸੀਗਾ ਢਾਣੀਆਂ ਕੋਲੇ ਤੇ ਇੱਥੋਂ ਕੀਤੀ ਸੀ ਵੀਡੀਓ ਸ਼ੁਰੂ। ਸ਼ਾਮ ਦੀ ਛੁੱਟੀ ਕਰ ਲਈ ਸੀ ਅਸੀਂ ਤੇ ਹੁਣ ਚਲੋ ਮਿਲਦੇ ਆਂ ਘਰੇ ਜਾ ਕੇ। ਘਰੇ ਪਹੁੰਚ ਗਿਆ ਸੀ ਮੈਂ ਤੇ ਖੋਲ੍ਹਣ ਲੱਗਿਆ ਗੇਟ। ਆਹ ਵੇਖੋ ਤਮਾਸ਼ੇ ਕਰਦਾ। ਇੱਥੇ ਹੀ ਲਾ ਦਿੰਦਾ ਸਾਈਕਲ, ਕਿਉਂਕਿ ਮਾਮੇ ਨੇ ਜਾਣਾ ਫਿਰ ਘਰੇ। ਤੇ ਵੀਡੀਓ ਦੀ ਇੱਥੇ ਕਰਦੇ ਆਂ ਸਮਾਪਤੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ।